ਨਹੀਂ ਮੰਨਦਾ ਹਾਂ ਚੱਲ, ਪਰ ਹੁਣ ਇਹਨੂੰ ਫਿਲਹਾਲ ਚਲੋ ਉਹਨਾਂ ਦੇ ਵੀ
ਮੈਂ ਮਿਹਨਤ ਕਰ ਰਿਹਾ, ਮੀਡੀਆ ਮੇਰੇ ਸਾਹਮਣੇ ਆਵੇ, ਮੀਡੀਆ ਮੇਰੇ ਰੂਬਰੂ ਹੋਵੇ।
ਨਾ ਉਹਨਾਂ ਦੀ ਵੀ ਡਿਊਟੀ ਹੈਗੀ
ਨਹੀਂ, ਮੈਨੂੰ ਪਤਾ, ਦੇਖੋ
ਕਾਕਾ ਜੀ, ਇੱਕ ਮਿੰਟ, ਇਹ ਚ ਗੈਸ ਸਿਲੰਡਰ ਬਲਦਾ?
ਹੈ, ਉਹਨਾਂ ਦੀ ਵੀ ਡਿਊਟੀ ਹੈਗੀ।
ਨਹੀਂ, ਬਿਲਕੁਲ, ਮੀਡੀਆ ਮੇਰੇ ਰੂਬਰੂ ਹੋਵੇ, ਮੈਂ
ਕੀ ਕਹਿੰਦੇ ਯਾਰ?
ਨਹੀਂ, ਇਹ ਨਾ ਘਰੋਂ ਬਣਾ ਕੇ ਲਿਆਂਦੇ ਨੇ,
ਮੀਡੀਆ ਨਾਲ ਗੱਲਬਾਤ ਕਰਨਾ ਚਾਹੁੰਦਾ।
ਇੱਕ ਮਿੰਟ, ਕੀ ਕਰਦਾ?
ਘਰੋਂ ਬਣਾ ਕੇ ਲਿਆਂਦੇ ਨੇ ਜਨੇ ਜੀ ਹਰਪਾਲ ਸਾਹਿਬ।
ਦੇਖੋ ਜੀ, ਮੈਂ ਘਰੋਂ ਬਣਾ ਕੇ ਸੌਦਾ ਲੈਣਾ, ਰਾਜਮਾ ਚਾਵਲ, ਕੜੀ ਚਾਵਲ।
ਤੇ ਇੱਥੇ ਵੇਚਦਾ ਹੈ।
ਦੇਖੋ ਜੀ, ਮੈਂ ਮੀਡੀਆ ਨੂੰ ਦੱਸਣਾ ਚਾਹੁੰਦਾ, ਮੈਂ ਇੱਕ ਬੜਾ ਆਮ ਆਦਮੀ ਆਦਮੀ ਆ। ਮਾਨ ਸਾਹਿਬ ਦੀ ਸਰਕਾਰ ਬਣੀ ਹੈ, ਮੈਂ ਆਮ ਆਦਮੀ ਪਾਰਟੀ ਜ਼ਿਲ੍ਹਾ ਜੁਆਇੰਟ ਸਕੱਤਰ। ਸਾਰੇ ਲੋਕਾਂ ਨੂੰ ਦੱਸਣਾ ਇਹ ਚਾਹੁੰਦਾ, ਮੈਂ ਗਲਤ ਫਾਇਦਾ ਨਹੀਂ ਚੁੱਕਣ ਦਿਆ, ਮੈਂ ਮਿਹਨਤ ਕਰ ਰਿਹਾ।
ਮਿਹਨਤੀ ਬੰਦਾ ਹੈ, ਕੋਈ ਗੱਲ ਨਹੀਂ ਇਹੋ ਜਿਹਾ।
ਜਾਂ ਮੈਂ ਨਸ਼ਾ ਵੇਚਣ ਦਿਆ ਜਾਂ ਮੈਂ ਕੋਈ ਬਲੈਕ ਕਰਨ ਦਿਆ, ਫਿਰ ਮੈਨੂੰ ਕਹਿਣ ਦੇ ਹੱਕਦਾਰ ਬਣਦੇ ਆ। ਦੂਜੀ ਗੱਲ ਏ, ਮਾਨ ਸਾਹਿਬ ਨੇ ਮਿਹਨਤ ਬਖਸ਼ੀ ਹੈ ਸਾਨੂੰ। ਅਕਾਲੀ ਕਾਂਗਰਸੀਆਂ ਵਾਂਗ ਨਾ ਅਸੀਂ ਗਲਤ ਧੰਦਾ ਕੀਤਾ ਤੇ ਨਾ ਅਸੀਂ ਕਰਨਾ। ਮਿਹਨਤ ਕਰਦੇ ਪਿਆ, ਮੈਂ ਮਿਹਨਤ ਕਰਦਾ ਪਿਆ।
ਪਤਾ ਕੀ ਹਰਪਾਲ ਜੀ, ਗੱਲ
ਚਾਂਦ ਸਾਈਕਲ
ਓਏ, ਆਪਾਂ ਸੜਕ 'ਚ ਨਾ ਕਰੀਏ,
ਇਹ ਹੈ, ਕਰਵਾ ਦਿੰਦੇ ਆ।
ਮੈਂ ਸੜਕ ਦੇ ਐਸਪੀ ਸਾਹਿਬ
ਹਾਂ, ਮੈਂ ਕਰਵਾ
ਇਹ
ਦੇਖੋ,
ਦੇਣਾ,
ਸੜਕ ਆ।
ਐਸਪੀ ਸਾਹਿਬ ਜੀ, ਸੜਕ ਇਹ ਆ ਤੇ ਫਿਰ ਅਸੀਂ ਨਸ਼ੇ ਵੱਲ ਕਿਉਂ ਨਹੀਂ ਜਾਂਦੇ?
ਕਰਵਾ ਦਿੰਦੇ ਆ ਸਰ, ਕਰਵਾ ਦਿੰਦੇ ਆ, ਇਹਨੂੰ ਹਟਵਾ ਦਿੰਦੇ ਆ, ਕਰਵਾ ਦਿੰਦੇ ਆ, ਕੋਈ ਨੀ।
ਨਸ਼ੇ ਦੇ ਕਾਰੋਬਾਰੀਆਂ ਦੇ ਘਰ ਏਦਾਂ ਕਿਉਂ ਨਹੀਂ ਵੜਦੇ?
ਹਰਪਾਲ ਜੀ, ਚੀਜ਼ਾਂ ਤੇ
ਚਾਂਦ ਸਾਈਕਲ ਦੀ ਗਰੀਬਾਂ ਦੀ ਰੇਹੜੀਆਂ 'ਚ ਅਸੀਂ
ਓਏ ਇੱਕ ਮਿੰਟ,
ਬਹੁਤ ਹੈਗੀਆਂ ਨੇ, ਆਪਾਂ ਕਰਨ ਜਾਈਏ, ਚੀਜ਼ਾਂ ਤੇ ਇੱਥੇ ਕਰਨ ਜਾਈਏ ਤੇ ਬਹੁਤ ਹੈਗੀਆਂ ਨੇ ਆਪਾਂ,
ਕਿਉਂ ਵੜਦੇ ਆ? ਮੇਰੀ ਰਿਕਾਰਡਿੰਗ ਕਰੋ। ਮੈਂ ਹਾਂ
ਇੱਕ ਮਿੰਟ, ਮੇਰੀ ਇੱਕ
ਲੇਕਿਨ ਇਹਨਾਂ ਚੀਜ਼ਾਂ 'ਚ ਪੈਣਾ ਨਹੀਂ ਚਾਹੁੰਦੇ ਸਰ।
ਐਸਪੀ ਸਾਹਿਬ
ਸੁਣੋ, ਮੇਰੀ ਇੱਕ ਸੁਣੋ ਗੱਲ।
ਠੀਕ ਹੈ, ਹਾਂਜੀ।
ਵੇਖੋ, ਜੇ ਤੇ ਕਵੇ ਵੀ ਮੇਰੀ ਇੱਥੇ ਲੱਗਣ ਦਿਓ, ਫੇਰ ਤਾਂ ਸਾਰੇ, ਫਿਰ ਉਹ ਚਾਹ ਵਾਲੇ ਦਾ ਕੀ ਕਸੂਰ ਹੈ?
ਨਹੀਂ ਚਲੋ, ਮੈਂ ਸਤਿਕਾਰ ਨਾਲ, ਮੈਂ ਸਤਿਕਾਰ ਨਾਲ, ਦੇਖੋ ਇਨਕਰੋਚਮੈਂਟ ਤੇ ਬੜੀ
ਦੇਖੋ, ਚਾਹ ਵਾਲੇ, ਮੈਂ ਕਹਿੰਦਾ ਗਰੀਬ ਬੰਦੇ ਦੇ ਵੱਲ ਜਾਓ ਹੀ ਨਾ,
ਓ ਯਾਰ, ਇੱਕ ਮਿੰਟ, ਸੜਕ 'ਚ ਕਿਉਂ ਇਹ
ਤਗੜੀ ਹੈਗੀ ਹੈ ਚੱਲ ਇਹਦੇ।
ਗਰੀਬ ਬੰਦੇ ਵੱਲ ਜਾਓ ਹੀ ਨਾ।
ਤੇ ਮੈਂ ਰਾਹ ਬੰਦ ਹੀ ਕਰ ਦਈਏ ਸਾਰੇ?
ਨਹੀਂ, ਰਾਹ ਨਾ ਬੰਦ ਕਰੋ। ਮੈਂ ਇਹ ਨਹੀਂ ਕਹਿੰਦਾ ਰਾਹ ਬੰਦ, ਮੀਡੀਆ ਮੇਰੇ ਰੂਬਰੂ ਹੋਵੇ, ਮੀਡੀਆ ਮੇਰੇ।
ਓ ਯਾਰ, ਯਾਰ ਕੋਈ ਗੱਲ ਨਹੀਂ ਯਾਰ।
ਹਾਂਜੀ ਜੀ ਸਰ, ਅੱਜ ਕੀ ਵੱਡਾ ਐਕਸ਼ਨ ਜਿਹੜਾ ਤੁਹਾਡੇ ਵੱਲੋਂ ਇੱਥੇ ਕੀਤਾ ਜਾ ਰਿਹਾ ਹੈ?
ਅੱਜ ਇਸ ਤਰ੍ਹਾਂ ਜੀ, ਜਿਹੜਾ ਨੀਵਾਂ ਬਾਜ਼ਾਰ ਹੈ, ਇਹਦੇ ਬਾਰੇ ਬਹੁਤ ਲੋਕ ਸ਼ਿਕਾਇਤ ਕਰ ਰਹੇ ਸੀ ਕਿ ਇੱਥੇ ਲੰਘਣ ਜੋਗਾ ਰਸਤਾ ਵੀ ਨਹੀਂ ਹੈਗਾ। ਇੱਥੇ ਲਾਗੇ ਹਸਪੀਟਲ ਨੇ, ਹੋਰ ਦੁਕਾਨਾਂ ਨੇ ਜਿਨ੍ਹਾਂ ਲੋਕਾਂ ਨੇ, ਤੇ ਇੱਥੇ ਆਮ ਹੀ ਜਿੰਨੇ ਆ ਉਹਨੇ ਸੜਕਾਂ ਦੇ ਉੱਤੇ ਚਾਹ ਦੀਆਂ ਦੁਕਾਨਾਂ ਖੋਲ੍ਹ ਦਿੱਤੀਆਂ, ਸੜਕਾਂ ਦੇ ਉੱਤੇ ਜਿਹੜੇ ਆ ਪਰੌਂਠੇ ਬਣਾ ਰਹੇ ਨੇ, ਸੜਕਾਂ ਦੇ ਉੱਤੇ ਜਿਹੜਾ ਸਾਰਾ ਕੁਝ ਸਮਾਨ।
ਦਿਖਾ ਦਿਓ ਸਮਾਨ, ਵੇਖੀਏ, ਦਿਖਾਇਆ, ਦਿਖਾ ਦੇ, ਦਿਖਾ ਦੇ।
ਅਤੇ ਜਿਹੜੀਆਂ ਦੁਕਾਨਾਂ ਅਗਲੇ ਪਾਸੇ ਨੇ, ਜਿਹੜੀਆਂ ਹੈਰੀਟੇਜ ਸਟੇਟ ਦੇ ਦੁਕਾਨਾਂ ਵਾਲੇ, ਉਹ ਸਾਰੇ ਦੁਕਾਨਦਾਰ ਜਿਹੜੇ ਇਹਨਾਂ ਗਲੀਆਂ ਦੇ ਵਿੱਚ ਆਪਣੇ ਵਹੀਕਲ ਪਾਰਕ ਕਰ ਜਾਂਦੇ। ਜਿਹੜੇ ਇਸ ਗਲੀ ਦੇ ਵਿੱਚ ਰਹਿਣ ਵਾਲੇ ਲੋਕ ਆ, ਉਹਨਾਂ ਨੂੰ ਬੜੀ ਸਮੱਸਿਆ ਆ ਰਹੀ ਸੀ। ਉਹ ਅੱਜ ਅਸੀਂ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ, ਪਹਿਲਾਂ ਅਸੀਂ ਇੱਥੇ ਵਾਰਨਿੰਗ ਕਰਕੇ ਗਏ ਸੀ ਵੀ ਇਹ ਤੁਸੀਂ ਆਪਣੀਆਂ ਸੜਕਾਂ ਦਾ ਸਮਾਨ ਚੁੱਕ ਲਓ। ਕੱਲ੍ਹ ਅਸੀਂ ਬਕਾਇਦਾ ਮੈਂ ਤੇ ਸਾਡੇ ਏਸੀਪੀ ਸਾਹਿਬ ਨਾਲ ਕਾਰਪੋਰੇਸ਼ਨ ਦੇ ਅਧਿਕਾਰੀ ਵਾਰਨਿੰਗ ਕਰਕੇ ਗਏ ਸੀ। ਅੱਜ ਅਸੀਂ ਵਿਦ ਕਾਰਪੋਰੇਸ਼ਨ ਆਏ ਹਾਂ ਅਤੇ ਜਿਹੜਾ ਸਮਾਨ ਰੋਡ ਦੇ ਉੱਤੇ ਪਿਆ ਸੀ, ਉਹ ਜਿਹੜਾ ਕਾਰਪੋਰੇਸ਼ਨ ਨੇ ਆਪਣੇ ਕਬਜ਼ੇ 'ਚ ਲੈ ਲਿਆ ਵਾ। ਅਤੇ ਜਿਹੜੇ ਦੁਕਾਨਦਾਰ ਸਾਨੂੰ ਜ਼ਿੰਮੇਵਾਰੀ ਦਿੰਦੇ ਆ ਕਿ ਚਲੋ ਮਾਤੜ ਆਦਮੀ ਵੀ ਮੈਂ ਆਪਣੀ ਦੁਕਾਨ ਦੇ, ਵੇਖੋ ਇਹਨਾਂ ਨੇ ਇਹ ਦਿਨੇਸ਼ ਟੀ ਸਟਾਲ ਆ, ਇਹਦੀ ਆਪਣੀ ਅੰਦਰ ਬਾਹਰ ਦੁਕਾਨ ਹੈ, ਲੇਕਿਨ ਇਹ ਸੜਕ ਦੇ ਉੱਤੇ ਲਾ ਰਿਹਾ ਲੋਹੇ ਦਾ ਬਣਾ ਕੇ, ਉਹਦੇ 'ਚ ਗੈਸ ਸਿਲੰਡਰ ਰੱਖਿਆ, ਉਹਦੇ ਵਿੱਚ ਸਾਰਾ ਸਮਾਨ ਰੱਖਿਆ। ਮੰਨ ਲਓ ਗੱਲ ਜੇ ਇਸ ਬਾਜ਼ਾਰ 'ਚ ਦਰਬਾਰ ਸਾਹਿਬ ਤੋਂ ਹਾਰਡਲੀ 50 ਗਜ ਦੀ ਦੂਰੀ ਤੇ ਆ, ਇਹ ਬਾਜ਼ਾਰ ਭਰਿਆ ਹੀ ਰਹਿੰਦਾ 24 ਘੰਟੇ, ਖਾਸ ਕਰਕੇ ਸ਼ਨੀ ਐਤਵਾਰ। ਜੇ ਮੰਨ ਲਓ ਗੱਲ ਇਸ ਸਿਲੰਡਰ ਨੂੰ ਅੱਗ ਲੱਗ ਜੇ ਤੇ ਘੱਟੋ ਘੱਟ ਕਿੰਨੇ ਬੰਦਿਆਂ ਦਾ ਨੁਕਸਾਨ ਹੋਇਆ। ਔਰ ਮੈਂ ਤਾਂ ਸ਼ੁਕਰ ਗੁਰੂ ਰਾਮਦਾਸ ਜੀ ਦਾ ਕਰਦਾ ਵੀ ਇਹ ਵਿਚਾਰ ਆ। ਔਰ ਅੱਜ ਉਹਨਾਂ ਨੂੰ ਕਿਹਾ ਵੀ ਜੇ ਤੂੰ ਲਾਉਣੀ ਆਪਣੀ ਦੁਕਾਨ ਤੇ, ਆਪਣੀ ਦੁਕਾਨ ਦੇ ਅੰਦਰ ਕੰਮ ਕਰ, ਸੜਕ ਦੇ ਉੱਤੇ ਕਿਸੇ ਦੁਕਾਨ ਦੇ ਕਿਸੇ ਨੂੰ ਸਿਲੰਡਰ ਨਹੀਂ ਲਾਉਣ ਦੇਣਾ। ਇਹ ਅਸੀਂ ਸਾਰਿਆਂ ਦੇ ਸਹਿਯੋਗ ਦੇ ਨਾਲ ਆ ਔਰ ਮੈਨੂੰ ਆਸ ਹੈ ਵੀ ਅੰਮ੍ਰਿਤਸਰ ਵਾਸੀ ਜਿਹੜੇ ਆ, ਇਹ ਕਾਨੂੰਨ ਦੀ ਪਾਲਣਾ ਕਰਨ ਵਾਲੇ ਆ, ਇਹਦੇ ਸਾਡਾ ਪੂਰਾ ਸਹਿਯੋਗ ਕਰਨਗੇ। Thank you.